ਸਰਕਾਰੀ ਪ੍ਰਾਇਮਰੀ ਮੋਤੀ ਨਗਰ ਸਕੂਲ ਤੋਂ ਈਟੀਟੀ ਟੀਚਰ। ਸਰ ਵੱਲੋਂ ਮੈਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਿਸੇ ਵੀ ਅਧਿਆਪਕ ਨੂੰ ਅਟੈਂਡੈਂਸ ਲਈ ਨਹੀਂ ਬੋਲਿਆ ਜਾ ਰਿਹਾ।
ਕੀ ਨਾਮ ਹੈ ਉਹਨਾਂ ਦਾ?
ਸੁਖਧੀਰ ਸਿੰਘ ਸੇਖੋਂ। ਜਦੋਂ ਕਿ ਮੇਰੀ ਕਲਾਸ ਦੀ ਅਟੈਂਡੈਂਸ ਬਾਕੀਆਂ ਨਾਲੋਂ ਬਿਲਕੁਲ ਠੀਕ ਹੁੰਦੀ ਆ, ਉਹਨਾਂ ਵੱਲੋਂ ਦੋ ਅਲੱਗ ਰਜਿਸਟਰ ਲਗਾਏ ਗਏ ਆ। ਚੌਥੀ ਕਲਾਸ ਦੇ ਵਿੱਚ ਉਹਨਾਂ ਕੋਲ ਵੀਹ ਬੱਚੇ ਫੇਕ ਨੇ ਅਤੇ ਸੈਕਿੰਡ ਕਲਾਸ ਦੇ ਵਿੱਚ ਉਹਨਾਂ ਕੋਲ ਤਰਤਾਲੀ ਬੱਚੇ ਫੇਕ ਨੇ, ਜਿਨ੍ਹਾਂ ਦੇ ਵਿੱਚ ਵਿੱਚ ਉਹਨਾਂ ਵੱਲੋਂ ਅਟੈਂਡੈਂਸ ਵੀ ਲਗਾਈ ਜਾਂਦੀ ਆ। ਰੋਜ਼ਾਨਾ ਉਹਨਾਂ ਵੱਲੋਂ ਦਸ ਜਾਂ ਬਾਰਾਂ ਬੱਚੇ ਮਿਡ ਡੇ ਮੀਲ ਦੇ ਵਿੱਚ ਵੱਧ ਪਾਏ ਜਾਂਦੇ ਨੇ।
ਤੁਸੀਂ ਇਹਨਾਂ ਦੀ ਸ਼ਿਕਾਇਤ ਕੀਤੀ ਹੈ?
ਹਾਂਜੀ, ਨਵੰਬਰ 'ਚ ਸਰ ਨੇ ਮੇਰੀ ਅਟੈਂਡੈਂਸ ਰੋਕੀ ਸੀ। ਸਤਾਈ ਅਠਾਈ ਨਵੰਬਰ ਦੀ ਅਟੈਂਡੈਂਸ ਰੋਕਣ ਤੋਂ ਬਾਅਦ ਇੱਕ ਦਸੰਬਰ ਨੂੰ ਇੱਥੇ ਮੇਰੀ ਸ਼ਿਕਾਇਤ ਦਰਜ ਕਰਵਾਈ ਗਈ, ਜਿਸ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਨਾ ਹੀ ਅਜੇ ਤੱਕ ਮੇਰੀ ਡੈਪੂਟੇਸ਼ਨ ਇਹਨਾਂ ਵੱਲੋਂ ਲਗਾਈ ਗਈ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਸਰ, ਹੁਣ ਤਾਂ ਮੇਰੀ ਮੰਗ ਇਹ ਕਿ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਮੇਰੀ ਡੈਪੂਟੇਸ਼ਨ ਲਗਾਈ ਜਾਵੇ।
ਵਿਕਰਮਦੇਵ ਸਿੰਘ ਆ ਜੀ ਮੇਰਾ ਨਾਮ, ਡੈਮੋਕ੍ਰੈਟਿਕ ਟੀਚਰਸ ਫਰੰਟ ਦਾ ਸੂਬਾ ਪ੍ਰਧਾਨ ਆ। ਮੇਰੇ ਨਾਲ ਛਿਆਹਠ ਪੈਂਤੀ ਈਟੀਟੀ ਟੀਚਰ ਯੂਨੀਅਨ ਦੇ ਵੀ ਆਗੂ ਨੇ। ਮਾਮਲਾ ਇਹ ਆ ਕਿ ਇੱਥੋਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਮੋਤੀ ਨਗਰ ਲੁਧਿਆਣੇ ਦਾ, ਉੱਥੋਂ ਦੇ ਜਿਹੜੇ ਹੈੱਡ ਟੀਚਰ ਨੇ, ਉਹਨਾਂ ਵੱਲੋਂ ਸਕੂਲ ਦੀ ਜਿਹੜੀ ਅਧਿਆਪਕਾ ਨੇ ਨਰਿੰਦਰਪਾਲ ਕੌਰ ਜੀ, ਉਹਨਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਨੂੰ ਜਾਤੀ ਸੂਚਕ ਸ਼ਬਦ ਤੋਂ ਲੈ ਕੇ ਉਹਨਾਂ ਦੇ ਨਾਲ ਭੇਦਭਾਵ ਕਰਨਾ ਸਕੂਲ ਦੇ ਵਿੱਚ, ਤੇ ਇੱਥੋਂ ਤੱਕ ਭੇਦਭਾਵ ਕਰਨਾ ਕਿ ਜੇ ਉਹ ਇਨਕਾਰ ਕਰਦੇ ਨੇ ਜਿਹੜਾ ਫੰਡ ਇਕੱਠਾ ਕੀਤਾ ਜਾ ਰਿਹਾ ਸਕੂਲ ਦੇ ਇਸ ਐਚ ਟੀ ਵੱਲੋਂ ਧੱਕੇ ਨਾਲ, ਜੋ ਉਸ ਤੋਂ ਇਨਕਾਰ ਕਰਦੇ ਨੇ ਕਿ ਸਕੂਲ ਦੇ ਵਿੱਚ ਜਦੋਂ ਸਫਾਈ ਸੇਵਕ ਹੈਗਾ ਫਿਰ ਤੁਸੀਂ ਕਾਹਦਾ ਫੰਡ ਇਕੱਠਾ ਕਰ ਰਹੇ ਹੋ, ਤਾਂ ਉਹਨਾਂ ਦੇ ਲਈ ਟਾਇਲਟ ਨੂੰ ਲੋਕ ਲਗਾ ਦਿੱਤਾ ਜਾਂਦਾ ਕਿ ਤੁਸੀਂ ਆਪਣਾ ਜਿਹੜਾ ਟਾਇਲਟ ਆ ਉਹ ਕਿਤੇ ਹੋਰ ਜਾ ਕੇ ਯੂਜ਼ ਕਰੋ। ਬਈ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਅਰਾ ਦਿੱਤਾ ਜਾ ਰਿਹਾ ਉਹ 'ਚ ਬੱਚਿਆਂ ਲਈ, ਅਧਿਆਪਕਾਂ ਦੇ ਲਈ, ਆਹ ਦੇਖੋ ਲੋਕ ਲੱਗਿਆ ਹੋਇਆ, ਦੇਖੋ ਬੱਚਿਆਂ ਲਈ, ਅਧਿਆਪਕਾਂ ਦੇ ਲਈ ਉੱਥੇ ਤਾਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਇੱਥੇ ਉਲਟਾ ਕਿ ਜਿਹੜੀ ਸਹੂਲਤ ਸਰਕਾਰ ਦੇ ਵੀ ਰਹੀ ਆ, ਉੱਥੇ ਉਹ ਜਿਹੜਾ ਅਧਿਕਾਰੀ ਆ ਉਹ ਉਸ ਨੂੰ ਲੋਕ ਲਗਾ ਰਿਹਾ ਕਿ ਇਹ ਅਧਿਆਪਕਾ ਇਹਦੇ ਅੰਦਰ ਨਹੀਂ ਜਾ ਸਕਦੀ। ਹੋਰ ਤਾਂ ਹੋਰ ਉਸ ਦਾ ਜਿਹੜਾ ਕਮਰਾ ਉਸ ਨੂੰ ਵੀ ਕਹਿ ਰਿਹਾ ਕਿ ਤੁਸੀਂ ਆਪ ਆਪਣੇ ਕਮਰੇ ਦੀ ਸਫਾਈ ਕਰੋ। ਤਾਂ ਇਸ ਕਰਕੇ ਸਾਨੂੰ ਲੱਗਦਾ ਵੀ ਇਹ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਕਿਸੇ ਅਦਾਰੇ ਦੇ ਵਿੱਚ ਜੇ ਇਸ ਤਰੀਕੇ ਨਾਲ ਹਿਊਮੀਲੇਟ ਕੀਤਾ ਜਾਊਗਾ, ਉਸੇ ਨੂੰ ਤਿੰਨ ਵਜੇ ਤੋਂ ਬਾਅਦ ਭੇਜਿਆ ਜਾ ਰਿਹਾ ਕਿ ਤੁਸੀਂ ਜਾ ਕੇ ਸਰਵੇ ਕਰਕੇ ਆਓ।
ਤੁਸੀਂ ਸੰਬੰਧਿਤ ਅਧਿਕਾਰੀਆਂ ਨੂੰ ਸ਼ਿਕਾਇਤ ਦਿੱਤੀ ਹੈ?
ਅਸੀਂ ਅੱਜ ਤੋਂ ਪਹਿਲਾਂ ਜਿੱਥੇ ਇੱਥੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਉਹ ਸਾਡੇ ਆਗੂ ਉਹਨਾਂ ਨੂੰ ਸ਼ਿਕਾਇਤ ਦੇ ਕੇ ਗਏ। ਇਹਨਾਂ ਨੇ ਇੱਕ ਇਨਕੁਆਇਰੀ ਵੀ ਬਿਠਾਈ, ਬਟ ਉਹ ਇਨਕੁਆਇਰੀ ਹੈ ਜਿਹੜੀ ਹਾਲੇ ਤੱਕ ਉਹ ਮੁਕੰਮਲ ਨਹੀਂ ਕੀਤੀ ਗਈ। ਉਹਦਾ ਹੁਣ ਹੌਸਲਾ ਇੱਥੇ ਤੱਕ ਵੱਧ ਗਿਆ ਕਿ ਇਸ ਤੋਂ ਵੀ ਵੱਧ ਕੇ ਕਿ ਉਸ ਲੜਕੀ ਦੀ ਅੰਗੇਜਮੈਂਟ ਸੀ, ਮੰਗਣੀ ਮੰਗਣੀ ਦੇ ਉੱਪਰ ਤਾਂ ਛੁੱਟੀ ਲਊਗਾ ਨਾ ਅਗਲਾ। ਕੋਈ ਕੁਛ ਸਮਾਗਮ ਐਸੇ ਹੁੰਦੇ ਨੇ ਕਿ ਜਿੱਥੇ ਤੁਸੀਂ ਅਗਲੇ ਦੀ ਛੁੱਟੀ ਰਿਜੈਕਟ ਨਹੀਂ ਕਰ ਸਕਦੇ, ਕੋਈ ਸੋਚ ਵੀ ਨਹੀਂ ਸਕਦਾ, ਚਾਹੇ ਕਿਸੇ ਦਾ ਕੋਈ ਮਤਭੇਦ ਹੋਵੇ। ਉਸ ਦੀ ਇੰਗੇਜਮੈਂਟ ਵਾਲੇ ਦਿਨ ਛੁੱਟੀ ਹੈ ਜਿਹੜੀ ਕੈਂਸਲ ਕਰ ਦਿੱਤੀ ਗਈ, ਤੇ ਜਦੋਂ ਉਹ ਦੋ ਦਿਨ ਬਾਅਦ ਆਉਂਦੇ ਨੇ ਵਾਪਸ ਤਾਂ ਉਹਨਾਂ ਨੂੰ ਜੁਆਇਨ ਨਹੀਂ ਕਰਨ ਦਿੱਤਾ ਗਿਆ, ਉਹਨਾਂ ਨੂੰ ਕੱਲ੍ਹ ਜੁਆਇਨ ਕਰਵਾਇਆ ਗਿਆ ਦੋ ਦਿਨ ਦਾ ਗੈਪ ਪਾ ਕੇ। ਇਸ ਕਰਕੇ ਇਸ ਤਰੀਕੇ ਦੀ ਜਿਹੜੀ ਕੋਈ ਧੱਕੇਸ਼ਾਹੀ ਆ, ਹੈਂਕੜਬਾਜੀ ਆ, ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਇਸੇ ਕਰਕੇ ਅੱਜ ਇੱਥੇ ਮਾਸ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਅਸੀਂ ਪਹੁੰਚੇ ਆ, ਮੰਗ ਕਰਨ ਵਾਲੇ ਆ, ਮੰਗ ਕਰਨ ਆਏ ਆ ਕਿ ਇਹੋ ਜਿਹਾ ਜਿਹੜਾ ਐਚ ਟੀ ਆ ਕੋਈ, ਜੇ ਸਾਡੇ ਚੋਂ ਹੀ ਆ, ਕੋਈ ਇਹ ਨਹੀਂ ਹੈਗਾ, ਸਾਡੀ ਜਥੇਬੰਦੀ ਦੇ ਵਿੱਚ ਐਚ ਟੀ ਵੀ ਮੈਂਬਰ ਨੇ, ਸੀ ਐਚ ਟੀ ਵੀ ਨੇ, ਬੀ ਪੀ ਓ ਵੀ ਨੇ, ਪਰ ਜੇ ਸਾਡੇ ਵਿੱਚੋਂ ਹੀ ਕੋਈ ਇਹੋ ਜਿਹਾ ਨਿਕਲ ਆਊਗਾ ਜਿਹੜਾ ਅਧਿਆਪਕਾਂ ਨੂੰ ਤੰਗ ਪਰੇਸ਼ਾਨ ਕਰੂਗਾ, ਜਿਹੜੀ ਸੌ ਦੋ ਸੌ ਕਿਲੋਮੀਟਰ ਤੋਂ, ਮੁਕਤਸਰ ਦੇਖੋ ਕਿੱਥੇ ਆ, ਇੱਥੋਂ ਮੁਕਤਸਰ ਤੋਂ ਇੱਥੇ ਪੜ੍ਹਾ ਰਹੇ ਨੇ, ਪਿਛਲੇ ਤਿੰਨ ਸਾਲ ਤੋਂ ਇੱਥੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਤਾਂ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਪਰ ਉਸ ਦੀ ਜਗ੍ਹਾ ਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ, ਆਓ ਮੈਡਮ।
ਮਾਮਲਾ ਕੀ ਹੈਗਾ ਜੀ?
ਦੇਖੋ, ਸਮਾਰਟ ਸਕੂਲ ਮੋਤੀ ਨਗਰ ਜਿਹੜਾ ਅਸੀਂ ਪੂਰੇ ਸਟਾਫ ਦੇ ਜਿਹੜਾ ਇਲਾਕਾ ਨਿਵਾਸੀਆਂ ਦੇ ਜਿਹੜੇ ਸਹਿਯੋਗ ਨਾਲ ਸਕੂਲ ਨੂੰ ਬੜਾ ਅਸੀਂ ਅਪਲਿਫਟ ਕਰ ਰਹੇ ਹਾਂ ਅਤੇ ਚਾਈਲਡ ਸੈਂਟਰਡ ਅਪਰੋਚ ਆ ਸਾਡੀ। ਅਤੇ ਇਹਦੇ ਵਿੱਚ ਮਕਸਦ ਇਹ ਹੁੰਦਾ ਵੀ ਬੱਚੇ ਜੋ ਸਾਡੇ ਕੋਲ ਸਿੱਖਣ ਲਈ ਆ ਰਹੇ ਨੇ, ਅਸੀਂ ਉਹਨਾਂ ਨੂੰ ਸਹੀ ਵੇ ਦੇ ਵਿੱਚ ਟੀਚਰ ਆਪਣਾ ਕੰਮ ਕਰਾਵੇ ਅਤੇ ਜਿਹੜੀ ਸਰਕਾਰ ਦੀਆਂ ਡਿਊਟੀਆਂ ਨੇ, ਟੀਚਰ ਆਪਣੀ ਉਹ ਡਿਊਟੀਆਂ ਪੂਰੀ ਕਰੇ। ਉਹਦੀ ਮੇਰੀ ਜ਼ਿੰਮੇਵਾਰੀ ਇਹ ਬਣਦੀ ਹੈ ਵੀ ਉਹ ਚੀਜ਼ ਦੇ ਉੱਤੇ ਅਸੀਂ ਮੋਨੀਟਰਿੰਗ ਕਰੀਏ। ਅਤੇ ਕੁਛ ਕੰਪਲੇਂਟਸ ਮੇਰੇ ਕੋਲ ਆ ਰਹੀਆਂ ਸੀ ਮੈਡਮ ਦੀਆਂ, ਕਲਾਸ ਦੇ ਵਿੱਚ ਫੋਨ ਯੂਜ਼ ਕਰ ਰਹੇ ਨੇ, ਕਾਪੀਆਂ ਗਲਤ ਚੈੱਕ ਹੋ ਰਹੀਆਂ ਨੇ, ਠੀਕ ਹੈ, ਅਤੇ ਕਲਾਸ 'ਚ ਸੁੱਤੇ ਪਏ ਨੇ, ਉਹਨਾਂ ਨੇ ਮਾਫੀ ਮੰਗੀ ਹੋਈ ਆ, ਅਤੇ ਇਸ ਤਰ੍ਹਾਂ ਦੀਆਂ ਕੰਪਲੇਂਟ ਨੇ। ਇਹਦੇ ਰਿਗਾਰਡਿੰਗ ਜਿਹੜੀ ਆ ਅਸੀਂ ਬੀ ਪੀ ਆਫਿਸ ਨੂੰ ਅਤੇ ਡੀ ਓ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਨੂੰ ਵੀ ਰਿਟਨ ਪਹਿਲਾਂ ਭੇਜ ਚੁੱਕੇ ਹਾਂ ਵੀ ਇਹ ਜਿਹੜਾ ਟੀਚਰ ਆ ਵੀ ਆਪਣੀ ਡਿਊਟੀ ਲਈ ਸਹੀ ਕੰਮ ਨਹੀਂ ਕਰ ਰਿਹਾ ਅਤੇ ਉਹ ਸਾਡੀ ਡਿਊਟੀ ਬਣਦੀ ਆ ਦੱਸਣ ਦੀ। ਅਤੇ ਇਹਨਾਂ ਵੱਲੋਂ ਫਿਰ ਇੱਕ ਕੰਪਲੇਂਟ ਕੀਤੀ ਗਈ ਆ ਵੀ ਮੇਰੇ ਨਾਲ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ।
ਕਿਸ ਚੀਜ਼ ਕਿ- ਕਿਹਨੂੰ ਕੰਪਲੇਂਟ ਕੀਤੀ ਡੀਓ?
ਜ਼ਿਲ੍ਹਾ ਸਿੱਖਿਆ ਅਫਸਰ ਨੂੰ ਇਹਨਾਂ ਨੇ ਕੀਤੀ ਆ। ਅਤੇ ਉਹਦੇ ਜਿਹੜੀ ਕੰਪਲੇਂਟ ਦੇ ਉੱਪਰ ਇਹਨਾਂ ਨੇ ਕੰਪਲੇਂਟ ਕੀਤੀ ਆ, ਡੀ ਓ ਸਾਹਿਬ ਵੱਲੋਂ ਛੱਬੀ ਬਾਰਾਂ ਨੂੰ ਉਹਦੇ 'ਤੇ ਸਾਰਾ ਸਟਾਫ ਬੁਲਾ ਕੇ ਸਭ ਦੇ ਬਿਆਨ ਲੈ ਲਏ ਗਏ ਅਤੇ ਇਹਨਾਂ ਵੱਲੋਂ ਇੱਕ ਵੀ ਜਿਹੜਾ ਉਹਦੇ 'ਤੇ ਐਵੀਡੈਂਸ ਵੀ ਇਹਨਾਂ ਨਾਲ ਕੋਈ ਇੱਦਾਂ ਦਾ ਬਿਹੇਵ ਹੋ ਰਿਹਾ, ਇਹਨਾਂ ਵੱਲੋਂ ਨਹੀਂ ਦਿੱਤਾ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ 'ਤੇ ਪ੍ਰੈਸ਼ਰ ਪੈ ਰਿਹਾ ਯੂਨੀਅਨ ਦਾ ਵੀ ਤੁਸੀਂ ਇਹਦੇ 'ਤੇ ਕੰਪਰੋਮਾਈਜ਼ ਕਰ ਲਓ। ਅਤੇ ਮੈਂ ਜਿਹੜਾ ਸਾਡੇ ਸਕੂਲ ਦਾ ਇਮੇਜ ਆ ਜਾਂ ਮੇਰਾ ਸੋਸ਼ਲ ਇਮੇਜ ਆ, ਮੈਂ ਡੀ ਓ ਸਾਹਿਬ ਨੂੰ ਇੱਕ ਚਿੱਠੀ ਲਿਖੀ ਆ ਵੀ ਇਹ ਜਿਹੜੀ ਇਨਕੁਆਇਰੀ ਆ ਇਹਨੂੰ ਮੁਕੰਮਲ ਕਰਾ ਕੇ ਜਿਹੜੀ ਇਹਦੀ ਰਿਪੋਰਟ ਆ ਉਹਨੂੰ ਜਨਤਕ ਕੀਤਾ ਜਾਵੇ, ਕਿਉਂਕਿ ਦੋਸ਼ ਲਾਏ ਨੇ, ਦੋਸ਼ ਸਿੱਧ ਵੀ ਕਰਨੇ ਪੈਣੇ ਆ। ਠੀਕ ਹੈ। ਅਤੇ ਉਹਦੇ ਉੱਪਰ ਜਿਹੜੀ ਇਨਕੁਆਇਰੀ ਦੀਆਂ ਦੋ ਤਰੀਕਾਂ ਬੀ ਪੀ ਓ ਸਾਹਿਬ ਕਰ ਰਹੇ ਨੇ ਪਰਮਜੀਤ ਸਿੰਘ ਲੁਧਿਆਣਾ ਬੰਦੇ, ਅਤੇ ਕੱਲ੍ਹ ਵੀ ਉਹ ਆ ਕੇ ਗਏ ਨੇ ਅਤੇ ਕੱਲ੍ਹ ਵੀ ਇਹ ਜਿਹੜੇ ਇਨਕੁਆਇਰੀ ਦੇ ਵਿੱਚੋਂ ਉੱਠ ਕੇ ਚਲੇ ਗਏ ਵੀ ਮੈਂ ਕੋਈ ਆਪਣਾ ਬਿਆਨ ਨਹੀਂ ਦਰਜ ਕਰਨਾ ਚਾਹੁੰਦੀ, ਮੈਂ ਕੋਈ ਐਫੀਡੇਵਿਟ ਨਹੀਂ ਦੇਣਾ ਚਾਹੁੰਦੀ, ਕਿਉਂਕਿ ਜੇ ਸੱਚੇ ਨੇ ਆਪਦਾ ਪੱਖ ਪੇਸ਼ ਕਰ ਦਿਓ। ਠੀਕ ਹੈ।
ਇਹ ਲੱਗਦਾ ਕਿ ਤੁਸੀਂ ਜਿਹੜੀ ਕੰਪਲੇਂਟ ਕੀਤੀ ਜੀ, ਉਹਨੂੰ ਸ਼ਿਕਾਇਤ ਕੀਤੀ ਮੈਡਮ ਦੀ ਜੀ ਕੰਮ ਨਹੀਂ ਸਹੀ ਹੈਗਾ, ਬੱਚੇ ਨਹੀਂ ਸੁੱਤੇ ਸੀ ਕਲਾਸ 'ਚ, ਇਹ ਉਹਦਾ ਰੀਜ਼ਨ ਹੈਗਾ ਕਿ ਤੁਹਾਨੂੰ ਦੋਸ਼ ਲਾਏ ਜਾ ਰਹੇ?
ਇਹ ਦੇਖੋ, ਅਸੀਂ ਜਦੋਂ ਕੰਮ ਤੋਂ ਭੱਜਦੇ ਹਾਂ, ਹੁਣ ਆਹ ਸਟਾਫ ਸਾਰਾ ਬੈਠਾ ਸਾਡੇ ਕੋਲ, ਸਾਡੇ 'ਚ ਸਾਨੂੰ ਇਹ ਨਹੀਂ ਪਤਾ ਵੀ ਕੌਣ ਬੰਦਾ ਐਸ ਸੀ ਆ ਕੌਣ ਜਨਰਲ, ਸਾਡੇ ਮਨਾਂ 'ਚ ਇਹ ਚੀਜ਼ ਨਹੀਂ ਹੈ। ਇੱਕ ਅਧਿਆਪਕ ਜਦੋਂ ਇਹ ਚੀਜ਼ ਨੂੰ ਇੱਕ ਸਕੂਲ ਦੇ ਵਿੱਚ ਕ੍ਰੀਏਟ ਕਰਦਾ, ਸਾਨੂੰ ਇਹ ਨਹੀਂ ਪਤਾ ਵੀ ਸਾਡੇ ਕੋਲ ਕਿੰਨੇ ਬੱਚੇ ਐਸ ਸੀ ਨੇ, ਸਾਡੇ ਲਈ ਤਾਂ ਸਭ ਬੱਚੇ ਇੱਕੋ ਜਿਹੇ ਨੇ।
ਠੀਕ ਹੈ। ਤੇ ਉਹ ਚੀਜ਼ ਕੀ ਆ, ਸਮਾਜ ਦੇ ਵਿੱਚ ਇੱਕ ਫਿਰਕਾ ਪ੍ਰਸਤੀ ਪੈਦਾ ਕਰਦੀ ਆ, ਜੋ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ। ਇਹੀ ਮੇਰਾ ਕਾਰਨ ਆ ਵੀ ਅਸੀਂ ਡੀਓ ਸਾਹਿਬ ਨੂੰ ਕਹਿ ਕੇ ਵੀ ਇਨਕੁਆਇਰੀ ਰਿਪੋਰਟ ਫਾਈਨਲ ਕਰਾਉਣ ਦੀ ਮੰਗ ਕੀਤੀ ਆ। ਪਰ ਇਹਨਾਂ ਨੇ ਕੱਲ ਇੱਕ ਜਥੇਬੰਦੀ ਨਾਲ ਲੈ ਕੇ ਡੀਓ ਦਫ਼ਤਰ ਪ੍ਰਦਰਸ਼ਨ ਕੀਤਾ ਤੇ ਜਿਹੜੀ ਮੀਟਿੰਗ ਜਿਹੜੀ ਆ ਇਨਕੁਆਇਰੀ ਆ, ਉਹਨੂੰ ਇਹਨਾਂ ਨੇ ਇਫੈਕਟ ਕਰਨ ਦਾ ਪ੍ਰੈਸ਼ਰਾਈਜ਼ ਕੀਤਾ ਵੀ ਇਹ ਚੀਜ਼ ਨੂੰ ਬੰਦ ਕੀਤਾ ਜਾਵੇ, ਠੀਕ ਹੈ। ਤੇ ਆਹ ਇਹਨਾਂ ਦੀਆਂ ਕਾਪੀਜ਼ ਪਈਆਂ ਨੇ, ਆਹ ਦੇਖੋ, ਆਹ ਚੈੱਕ ਕੀਤੀਆਂ ਹੋਈਆਂ, ਮੈਂ ਕਹੂੰਗਾ ਵੀ ਕੈਮਰੇ ਦੇ ਅੱਗੇ ਦਿਖਾ ਦਿਓ ਇਹਨਾਂ ਨੂੰ। ਆਹ ਇਹਨਾਂ ਦੇ ਪੇਪਰ ਨੇ, ਬੱਚੇ ਦੇ ਪੇਪਰ ਆਪ ਹੀ ਲਿਖੀ ਜਾਂਦੇ ਨੇ, ਠੀਕ ਹੈ। ਆਹ ਇਹਨਾਂ ਦੀਆਂ ਜਿਹੜੀਆਂ ਨੇ ਆਰਡਰ ਬੁੱਕ ਨੇ, ਜਿਹੜੇ ਇਹ ਜਵਾਬਦੇਹੀ ਨੇ ਵੀ ਅਸੀਂ ਇਹ ਕੰਮ ਕਰਨ ਤੋਂ ਇਨਕਾਰੀ ਹਾਂ। ਦੇਖੋ, ਇੱਕ ਨਹੀਂ ਹੈ, ਇਹ ਕਿੰਨੇ ਨੇ। ਇਹਦੇ ਸੰਬੰਧ ਵਿੱਚ ਜਦੋਂ ਅਸੀਂ ਰਿਪੋਰਟ ਦੇਤੀ ਡੀਓ ਸਾਹਿਬ ਨੂੰ, ਜੇ ਹੁਣ ਦੇਖੋ ਸ਼ਨੀਵਾਰ ਨੂੰ ਇਹ ਸਕੂਲ ਇਹਨਾਂ ਨੇ ਐਪਲੀਕੇਸ਼ਨ ਭੇਜੀ ਸੀ, ਲੀਵ ਇਹਨਾਂ ਦੀ ਰਿਜੈਕਟ ਹੋ ਗਈ। ਇਹਨਾਂ ਨੇ ਕਿਸੇ ਡਿਪਾਰਟਮੈਂਟ ਨਾਲ ਜਾਂ ਮੇਰੇ ਨਾਲ ਕੋਈ ਪਰਸਨਲ ਰਾਬਤਾ ਨਹੀਂ ਰੱਖਿਆ ਵੀ ਮੈਂ ਮੈਨੂੰ ਕੀ ਐਮਰਜੈਂਸੀ ਆ ਜਾਂ ਮੈਂ ਸਕੂਲ ਨਹੀਂ ਆ ਸਕਦੀ। ਇਹ ਡਿਊਟੀ ਤੋਂ ਐਬਸੈਂਟ ਹੋ ਗਏ। ਉਸ ਤੋਂ ਬਾਅਦ ਐਤਵਾਰ, ਫਿਰ ਮੰਡੇ ਮੰਡੇ ਇਹਨਾਂ ਨੇ ਕੋਈ ਇਨਫੋਰਮੇਸ਼ਨ ਨਹੀਂ ਸਕੂਲ 'ਚ ਵੀ ਮੈਂ ਸਕੂਲ 'ਚ ਨਹੀਂ ਆਉਣਾ ਜਾਂ ਮੈਂ ਲੀਵ 'ਤੇ ਆ ਜਾਂ ਮੈਂ ਮੈਡੀਕਲ 'ਤੇ ਆ ਜਾਂ ਕੀ ਆ, ਇਹ ਸਕੂਲ ਹਾਜ਼ਰ ਨਹੀਂ ਹੋਏ। ਤੇ ਇਹਨਾਂ ਦੀ ਗੈਰ ਹਾਜ਼ਰੀ ਦੀ ਰਿਪੋਰਟ ਡੀਓ ਦਫ਼ਤਰ ਨੂੰ ਭੇਜੀ ਜਾ ਚੁੱਕੀ ਹੈ। ਇਹਨਾਂ ਦੀ ਤਿੰਨ ਦਿਨ ਦੀ ਸਤਾਰਾਂ, ਅਠਾਰਾਂ, ਉੱਨੀ ਦੀ ਸਕੂਲ ਦੇ ਵਿੱਚ ਐਬਸੈਂਟ ਮਾਰਕ ਹੋਈ ਹੋਈ ਹੈ, ਠੀਕ ਹੈ। ਤੇ ਇਹ ਜਿਹੜੀ ਸਾਡੀ ਡਿਊਟੀ ਆ, ਉਹ ਉਹ ਐਜ਼ ਏ ਹੈੱਡ ਮੇਰੀ ਡਿਊਟੀ ਆ ਵੀ ਜੋ ਸਕੂਲ 'ਚ ਗਤੀਵਿਧੀਆਂ ਹੋ ਰਹੀਆਂ ਨੇ ਉਹ ਡਿਪਾਰਟਮੈਂਟ ਨੂੰ ਅਸੀਂ ਦੱਸਣੀਆਂ ਨੇ ਤੇ ਉਹਦੇ ਤੇ ਜੋ ਡਿਪਾਰਟਮੈਂਟ ਬਣਦੀ ਕਾਰਵਾਈ ਆ ਉਹ ਕਰੂਗਾ। ਤੇ ਹੁਣ ਇਹ ਅੱਜ ਮੈਂ ਫੇਰ ਮੀਡੀਆ ਦੇ ਸਾਹਮਣੇ ਇਹ ਗੱਲ ਕਰਦਾ, ਸਾਡੇ ਕੋਲ ਪੇਰੈਂਟਸ ਵੀ ਆਏ ਨੇ, ਕਿਉਂਕਿ ਜੇ ਇਹਨਾਂ ਨਾਲ ਕੋਈ ਐਸੀ ਗੱਲ ਹੈ, ਇਹ ਕੋਈ ਸਟਾਫ ਮੈਂਬਰ, ਕੋਈ ਵਰਕਿੰਗ ਜਿਹੜਾ ਸਾਡੇ ਕੋਲ ਨੋਨ ਟੀਚਿੰਗ ਸਟਾਫ ਆ, ਉਹਨਾਂ ਦੇ ਵਿੱਚੋਂ ਕੋਈ ਪੇਰੈਂਟਸ ਦੇ ਵਿੱਚੋਂ ਕੋਈ ਕੋਈ ਸਟੂਡੈਂਟ ਦੇ ਵਿੱਚੋਂ ਕੋਈ ਇੱਕ ਬੰਦਾ ਖੜਾ ਕਰਨ ਵੀ ਸਕੂਲ ਦੇ ਵਿੱਚ ਕੋਈ ਇਦਾਂ ਦੀ ਜਿਹੜੀ ਕੋਈ ਘਟਨਾ ਵਾਪਰਦੀ ਆ, ਠੀਕ ਹੈ। ਜਿਹੜੀ ਇਹਨਾਂ ਨੇ ਇੱਕ ਬਾਰਾਂ ਨੂੰ ਸ਼ਿਕਾਇਤ ਕੀਤੀ ਆ, ਉਹਦੇ 'ਚ ਤਾਂ ਇਹ ਕਹਿ ਰਹੇ ਨੇ ਜੀ ਮੇਰੇ ਤੇ ਜਾਤੀ ਸੂਚਕ ਸ਼ਬਦ, ਮੈਨੂੰ ਮਾਨਸਿਕ ਪਰੇਸ਼ਾਨੀ ਦੇ ਰਹੇ ਨੇ। ਹੁਣ ਕੱਲ੍ਹ ਕਹਿ ਰਹੇ ਨੇ ਜੀ ਮੈਨੂੰ ਇਹ ਕਹਿੰਦੇ ਆ ਜੀ ਬਾਥਰੂਮ ਸਾਫ਼ ਕਰ ਦਿਓ, ਕਲਾਸਾਂ ਸਾਫ਼ ਕਰ ਦਿਓ ਜੀ, ਮੈਨੂੰ ਸਕੂਲ ਪਹਿਲਾਂ ਬੁਲਾਉਂਦੇ ਨੇ। ਇਹਨਾਂ ਦੀ ਆਪਸੀ ਜਿਹੜੀ ਸਟੇਟਮੈਂਟ ਆ ਉਹ ਆਪਸ ਦੇ ਵਿੱਚ ਮੈਚ ਨਹੀਂ ਕਰ ਰਹੀ।
ਕਾਰਨ ਕੀ ਹੋ ਕਾਰਨ ਕੀ ਹੈ ਜੀ?
ਕਾਰਨ ਕੀ ਆ, ਇਹਨਾਂ ਨੇ ਜਿਹੜੀ ਸ਼ਿਕਾਇਤ ਕੀਤੀ ਉਹਦੇ 'ਚ ਇਹਨਾਂ ਨੇ ਲਿਖਿਆ ਵੀ ਮੇਰਾ ਇਸ ਸਕੂਲ 'ਚੋਂ ਡੈਪੂਟੇਸ਼ਨ ਲਾਇਆ ਜਾਵੇ, ਇਹ ਸਕੂਲ ਆ ਕੇ ਰਾਜੀ ਨਹੀਂ ਹੈ, ਸਕੂਲੋਂ ਇਹ ਭੱਜਣਾ ਚਾਹੁੰਦੇ ਨੇ।
ਅੱਛਾ। ਹੂੰ।
ਕਾਰਨ ਕੀ ਆ, ਇਹ ਸਕੂਲੋਂ ਡੈਪੂਟੇਸ਼ਨ ਲਵਾਉਣ ਦਾ ਇਹਨਾਂ ਦਾ ਇੱਕ ਮੁੱਦਾ ਸੀ, ਉਹਨੂੰ ਇਹਨਾਂ ਨੇ ਸ਼ਿਕਾਇਤ ਦੇ ਜ਼ਰੀਏ ਇੱਕ ਡੈਪੂਟੇਸ਼ਨ ਇਹਨਾਂ ਨੂੰ ਇਹ ਸੀ ਵੀ ਮੇਰਾ ਚਲੋ ਪ੍ਰਬੰਧਕ ਮੈਨੂੰ ਕਹਿਣਗੇ ਵੀ ਦੂਜੇ ਸਕੂਲ ਚਲੇ ਜਾ, ਠੀਕ।
ਦੂਜੇ ਸਕੂਲ ਚਲੇ।
ਉਹ ਪਰ ਹੁਣ ਜਦੋਂ ਇੱਕ ਗਲਤ ਆਪਾਂ ਬਿਆਨ ਕਰ ਦਿੰਦੇ ਹਾਂ ਜਾਂ ਕੋਈ ਸ਼ਿਕਾਇਤ ਗਲਤ ਕਰ ਦਿੰਦੇ ਹਾਂ, ਕਲਮਬੱਧ ਕਰਤੀ, ਉਹਦੇ ਉੱਪਰ ਜਿਹੜੀ ਆ ਉਹਨੂੰ ਪ੍ਰੂਵ ਕਰਨਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਨਹੀਂ ਕਰਨਗੇ ਤਾਂ ਅਸੀਂ ਕਾਨੂੰਨੀ ਤੌਰ 'ਤੇ ਵੀ ਉਹਨੂੰ ਪ੍ਰੂਵ ਕਰਵਾਵਾਂਗੇ, ਨਹੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਕੋਰਟ 'ਚ ਡੈਫਾਮੇਸ਼ਨ ਕੇਸ ਇਹਨਾਂ ਦੇ ਉੱਪਰ ਤੇ ਜਿਹੜੀ ਇਹਨਾਂ ਦੇ ਯੂਨੀਅਨ ਕਿਉਂਕਿ ਬਿਨਾਂ ਫੈਕਟ ਜਾਣੇ ਜਿਹੜੀ ਯੂਨੀਅਨ ਆ ਕੇ ਖੜੀ ਆ, ਬਿਆਨ ਦੇ ਰਹੀ ਆ, ਇੱਕ ਬੀਪੀਓ ਮੰਗਟ ਵਨ ਤੇ ਨਾਲ ਉਹ ਐਡੀਸ਼ਨਲ ਚਾਰਜ ਆ ਸਿੱਧਵਾਂ ਬੇਟ ਵਨ ਦਾ, ਪ੍ਰਬੰਧਕੀ ਪੋਸਟ ਦੇ ਹੋਣ ਦੇ ਬਾਵਜੂਦ ਛੁੱਟੀ ਲੈ ਕੇ ਧਰਨੇ 'ਚ ਹਾਜ਼ਰ ਹੋਇਆ, ਉੱਥੋਂ ਬੰਦੇ ਨਾਲ ਲੈ ਕੇ ਆਇਆ। ਉਹ ਸਰਕਾਰ ਵਿਰੋਧੀ ਜਿਹੜੀਆਂ ਉਹਦੀਆਂ ਐਕਟੀਵਿਟੀਜ਼ ਨੇ, ਉਹਦੀਆਂ ਡਿਪਾਰਟਮੈਂਟ ਦੇ ਖਿਲਾਫ ਐਕਟੀਵਿਟੀਜ਼ ਨੇ, ਉਹਦੀ ਮੈਂ ਸ਼ਿਕਾਇਤ ਤਿਆਰ ਕਰੀ ਆ, ਪੂਰੀ ਡਿਟੇਲ ਬਣਾ ਕੇ ਮੈਂ ਪ੍ਰੈਸ ਕਵਰੇਜ ਵੀ ਕਰਵਾਉਂਗਾ, ਕਿਉਂਕਿ ਅਧਿਕਾਰੀ ਦਾ ਕੰਮ ਹੁੰਦਾ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਪੱਖ ਦੀ ਜਿਹੜੇ ਨਿਰੀਖਣ ਕਰਨਾ, ਨਾ ਕਿ ਉਹਨੇ ਬੱਚਿਆਂ ਨੂੰ ਇਗਨੋਰ ਕਰਕੇ ਟੀਚਰਾਂ ਜਿਹੜੇ ਡਿਫਾਲਟ ਟੀਚਰ ਨੇ ਉਹਨਾਂ ਦੇ ਪੱਖ ਦੇ ਵਿੱਚ ਜਿਹੜੇ ਇਹ ਧਰਨੇ ਲਾਉਂਦੇ ਆ, ਇਹਦੇ ਤੇ ਇਹਨਾਂ ਨੂੰ ਜਵਾਬਦੇਹੀ ਇਹਨਾਂ ਦੀ ਅਸੀਂ ਲਵਾਂਗੇ।
ਹੁਣ ਇਨਕੁਆਇਰੀ ਚੱਲਦੀ ਪਈ ਹੈ ਜੀ।
ਇਨਕੁਆਇਰੀ ਚੱਲਦੀ ਹੈ ਜੀ।
ਤੇ ਕੀ ਲੱਗਦਾ ਹੁਣ ਤੁਸੀਂ ਆਪਣੇ ਸਾਰੇ ਪੱਖ ਦੱਸ ਦਿੱਤੇ ਗਏ ਨੇ ਤੁਹਾਡੇ ਵੱਲੋਂ, ਬਿਆਨ ਤੁਹਾਡੇ ਹੋ ਗਏ ਨੇ?
ਸਾਡੇ ਵੱਲੋਂ ਸਭ ਕੁਝ ਦਿੱਤਾ ਗਿਆ, ਡਿਪਾਰਟਮੈਂਟ ਨੂੰ ਕੁਝ ਹੋਰ ਚਾਹੀਦਾ ਹੋਊਗਾ ਅਸੀਂ ਉਹ ਵੀ ਦੇ ਦਾਂਗੇ। ਇਹਨੂੰ ਕੋਈ ਹੋਰ ਸਮੱਸਿਆ ਉਹਦੀ ਇਹ ਸ਼ਿਕਾਇਤ ਕਰੇ, ਅਸੀਂ ਉਹਦੀ ਇਨਕੁਆਇਰੀ ਭੁਗਤਣ ਨੂੰ ਤਿਆਰ ਬੈਠੇ ਹਾਂ। ਸਾਨੂੰ ਕਿਸੇ ਚੀਜ਼ ਦਾ ਫਿਕਰ ਨਹੀਂ ਆ, ਸਾਡੇ ਕੋਲ ਰਿਕਾਰਡ ਪਿਆ, ਸਟਾਫ ਬੈਠਾ, ਸਕੂਲ ਬੈਠਾ, ਤੁਸੀਂ ਸਕੂਲ ਦੀ ਵੀਡੀਓਗ੍ਰਾਫੀ ਕਰ ਲਓ, ਜਿੱਥੇ ਤੁਹਾਨੂੰ ਲੱਗਦਾ ਵੀ ਸਕੂਲ 'ਚ ਕਮੀ ਆ, ਡੀਪੀਆਈ ਸਾਹਿਬ ਆ ਕੇ ਚੈੱਕ ਕਰ ਲੈਣ, ਸਾਨੂੰ ਕਿਸੇ ਕਿਸਮ ਦਾ ਕੋਈ ਪ੍ਰੋਬਲਮ ਨਹੀਂ ਹੈ।